ਨਸ਼ੇ ਨੇ ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਕਰ ਦਿੱਤੀਆਂ। ਆਏ ਦਿਨ ਮੂੰਹ ਬੋਲਦੀਆਂ ਤਸਵੀਰਾਂ ਪ੍ਰਸ਼ਾਸਨ ਤੇ ਸਰਕਾਰਾਂ ਤੇ ਵੱਡੇ ਸਵਾਲ ਖੜੇ ਕਰਦੀਆਂ ਨੇ। ਉੱਥੇ ਹੀ ਨੌਜਵਾਨ ਜਿਹੜਾ ਕਿ ਲਿਫਾਫੇ ਦੇ ਵਿੱਚ ਨਸ਼ੇ ਦੀਆਂ ਵੱਡੀ ਗਿਣਤੀ ਵਿੱਚ ਗੋਲੀਆਂ ਖਰੀਦ ਕੇ ਸਪਲਾਈ ਕਰਨ ਆਇਆ ਤਾਂ ਨਸ਼ਾ ਰੋਕੂ ਐਕਸ਼ਨ ਕਮੇਟੀ ਨੇ ਦਬੋਚ ਲਿਆ। ਅੱਗੋਂ ਨੌਜਵਾਨ ਨੇ ਦੇਖੋ ਕੀ ਕਿਹਾ ਕਿ ਉਹ ਪਹਿਲਾਂ ਵੀ ਨਸ਼ੇ ਨੂੰ ਲੈ ਕੇ ਗ੍ਰਿਫਤਾਰ ਹੋ ਚੁੱਕਿਆ ਸੀ, ਪਰ ਪੁਲਿਸ ਨੇ ਛੱਡ ਦਿੱਤਾ।
ਜਮਾ ਸ਼ਰੇਆਮ ਵਿਕਦਾ ਚਿੱਟਾ। ਦੱਸ ਓਏ, ਮੈਨੂੰ ਦੱਸਦਾ ਸੀ ਵੀਡੀਓ ਜਦੋਂ
ਹੋ ਮੂਰੇ ਹੋ।
ਹਾਂ, ਇੱਥੇ ਤਾਂ ਜਮਾ ਸ਼ਰੇਆਮ ਹੀ ਵਿਕੀ ਜਾਂਦਾ ਜੀ।
ਰਾਮ ਐਸਾ ਹੀ ਹੈ।
ਇਹ ਵੀ ਸਾਰਾ ਕੁਝ ਬਣਿਆ ਹੋਇਆ ਸਾਡੇ ਕੋਲ, ਮੈਂ ਵੀਡੀਓ ਪਾ ਵੀ ਦਿੱਤੀ ਵਿਚਾਰਾਂ ਤੇ।
ਕਿਹੜੇ ਰਾਮ ਨੇ? ਐਸਾ ਹੀ ਹੈ। ਐਸਾ ਹੀ ਰਾਮ ਕਿਹੜਾ? ਇੱਕੋ ਹੀ ਹੈ, ਐਸਾ ਹੀ ਰਾਮ ਇੱਕੋ ਹੀ ਹੈਗਾ।
ਨਹੀਂ, ਆਹ ਮੁੰਡੇ ਵੀ ਤੇ ਕਮੇਟੀ ਵਾਲੇ ਹੈਗਾ, ਕੋਈ ਸਾਡੀ ਪੁਲਿਸ ਸਾਥ ਨਹੀਂ ਦਿੰਦੀ।
ਪਤਾ ਜੀ ਮੈਨੂੰ, ਜਾਣਦੇ ਚੰਗੀ ਤਰ੍ਹਾਂ, ਇਹ ਜਾਣਦੇ ਸੰਪਰਕ ਆ ਰੋਜ਼, ਮੈਂ ਮੁੰਡਾ ਵੀ ਜਾਣਦਾ ਮੈਨੂੰ, ਭੁੱਲ ਜਾਂਦਾ ਮੈਨੂੰ ਇਹ।
ਸਾਰਾ ਕੁਝ ਬਣਿਆ ਜੀ।
ਇਹਦੇ
ਅਰੇ ਚਿੱਟੇ ਵਾਲੇ ਵੀ ਹੋਰ ਵਾਧੂ ਪਏ ਆ। ਹਾਂ ਹਾਂ, ਕਾਜੂ ਪੱਤੇ ਗਿਣ, ਇੱਕ ਮਿੰਟ ਪੱਤੇ ਗਿਣ ਲਈਏ ਫਿਰ ਹੁਣ।
ਮਾੜਾ ਉਹ ਕਰ ਲਓ ਵੀਰੇ, ਤੇਰੀ ਕਰ ਲੈ ਵੀਰੇ, ਥੱਲੇ ਕੋਈ ਚੱਕਰ
ਥੱਲੇ ਛੱਡ ਲੈ
ਥੱਲੇ ਛੱਡ।
ਨਹੀਂ। ਮਾਨਸਾ ਤੋਂ ਲੈ ਕੇ
ਆ ਲਵੇ ਲਵੇ ਤਾਂ ਹੋ ਤੂੰ, ਲਵੇ ਤਾਂ ਹੋ, ਇੱਥੇ ਹੋ।
ਵੀਡੀਓ ਬਣਾ ਦੀ ਕੋਈ ਨਹੀਂ, ਕੋਈ ਨਹੀਂ।
3 4
3 5 6 7 8 9 20 ਤੇ 2 3 ਤੇ 4 6 7 8 ਆ ਕਿੰਨੇ ਆ?
8 ਆ ਨੇ।
16 20 ਤੇ 16 ਕਿੰਨੇ ਹੋਏ? 36।
36 ਨੇ, 36 ਪਲੱਸ ਕੰਡਾ ਆ ਦੇ।
ਆ ਚੱਕੀ ਪੜਾ, ਇੱਕ ਮਿੰਟ ਮੈਨੂੰ ਮੋਟਰਸਾਈਕਲ ਯਾਰ ਚੱਕ ਪਾ ਨੂੰ। ਮੂਵੀ ਵਾਲੇ ਤਾਂ ਜਮਾ ਬੰਦ ਕਰ ਦਿੰਦੇ ਜਨਾਬ, ਪਰ ਆ ਕੰਡਾ ਵੀ ਕੱਢ ਦੇ, ਕੰਡਾ ਵਿੱਚ ਹੀ ਪਾ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਕੰਡਾ।
ਇਹ ਐ ਪੁਲਿਸ ਨੇ ਲਿਜਾ ਕੇ ਕਿਵੇਂ ਛੱਡ ਕਿਵੇਂ ਦਿੰਦੀ ਇਹਨਾਂ ਨੂੰ?
ਕੰਡਾ ਅੱਡ ਫੜਾ ਦਿਓ ਜੀ, ਅੱਡ ਫੜਾ ਦਿਓ ਉਹਨਾਂ ਨੂੰ।
ਮਾਮਲਾ ਸੰਗਰੂਰ ਦੇ ਕਸਬਾ ਲੌਂਗੋਵਾਲ ਦਾ, ਜਿੱਥੇ ਵੀਡੀਓ ਵਾਇਰਲ ਹੋਈ ਕਿ ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਨੂੰ ਫੜਿਆ ਜਿਸ ਦੇ ਕੋਲ ਨਸ਼ੀਲੇ ਕੈਪਸੂਲ ਬਰਾਮਦ ਹੋਏ। ਉੱਥੇ ਹੀ ਨੌਜਵਾਨਾਂ ਨੇ ਕਿਹਾ ਕਿ ਨਸ਼ਾ ਵੱਡੀ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ ਹੈ, ਜੋ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਿਹਾ ਹੈ।
ਮੇਰਾ ਨਾਮ ਪਿਰਥੀ ਸਿੰਘ ਹੈ, ਪਿਰਥੀ ਲੌਂਗੋਵਾਲ।
ਕਿਹੜਾ ਪਿੰਡ ਹੈਗਾ?
ਲੌਂਗੋਵਾਲ ਜੀ।
ਲੌਂਗੋਵਾਲ ਦੇ ਵਿੱਚ ਜਿਹੜੀ ਵੀਡੀਓ ਵਾਇਰਲ ਹੋਈ ਹੈ ਕਿ ਇੱਕ ਨੌਜਵਾਨ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਕਿ ਨਸ਼ਾ ਵੇਚਦਾ ਜਿਹੜਾ ਫੜਿਆ ਗਿਆ ਹੈਗਾ, ਉਹਦੇ ਹੱਥ ਦੇ ਵਿੱਚ ਵੀ ਨਸ਼ਾ ਦਿਖਾਈ ਦੇ ਰਿਹਾ ਹੈਗਾ, ਕੀ ਮਾਮਲਾ ਪੂਰਾ?
ਹਾਂਜੀ। ਮਾਮਲਾ ਤਾਂ ਇਹ ਹੈ ਜੀ, ਲੰਮੇ ਸਮੇਂ ਤੋਂ ਅਸੀਂ ਨਸ਼ਾ ਰੋਕੂ ਐਕਸ਼ਨ ਕਮੇਟੀ ਬਣਾਈ ਹੋਈ ਹੈ ਲੌਂਗੋਵਾਲ ਦੇ ਵਿੱਚ ਤੇ ਮੈਂ ਖੁਦ ਉਹਦਾ ਕਨਵੀਨਰ ਹੈਗਾ। ਤੇ ਅਸੀਂ ਜਦੋਂ ਕਈ ਵਾਰੀ ਪਹੁੰਚ ਕੀਤੀ ਪੁਲਿਸ ਪ੍ਰਸ਼ਾਸਨ ਕੋਲ, ਕੋਈ ਸਾਨੂੰ ਰਿਸਪੌਂਸ ਨਾ ਮਿਲਿਆ, ਕੋਈ ਮਸਲਾ ਹੱਲ ਨਾ ਹੋਇਆ, ਤਾਂ ਅਸੀਂ ਨਸ਼ਾ ਰੋਕੂ ਐਕਸ਼ਨ ਕਮੇਟੀ ਜਿਹੜੀ ਮਾਨਸਾ ਹੈ ਉਹਦੇ ਨਾਲ ਸੰਪਰਕ ਕੀਤਾ। ਉਹ ਸਾਡੇ ਨਾਲ ਸਾਡੇ ਪਿੰਡ ਆਏ, ਰਲ ਮਿਲ ਕੇ ਜਦੋਂ ਅਸੀਂ ਨੌਜਵਾਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਕੁਛ ਭੱਜ ਗਏ। ਇੱਕ ਨੌਜਵਾਨ ਜਿਹੜਾ ਆਪਦੇ ਘਰੇ ਬੈਠ ਕੇ ਨਸ਼ਾ ਵੇਚ ਰਿਹਾ ਸੀ, ਉਹ ਰੰਗੇ ਹੱਥੀ ਉਹਦੇ ਲਈ 37 ਜਿਹੜੇ ਹੈਗੇ ਸਿਗਨੇਚਰ ਕੈਪਸੂਲਾਂ ਦੇ ਪੱਤੇ ਨਿਕਲੇ, ਪਲੱਸ ਇੱਕ ਕੰਡਾ ਜਿਹੜਾ ਚਿੱਟਾ ਤੋਲਣ ਵਾਲਾ ਹੁੰਦਾ, ਛੋਟਾ ਕੰਡਾ, ਉਹ ਮਿਲਿਆ। ਤੇ ਉਸ ਤੋਂ ਬਾਅਦ ਉਸ ਨੂੰ ਫੜਨ ਤੋਂ ਬਾਅਦ ਉਹਨੂੰ ਪੁੱਛਿਆ, ਕਹਿੰਦਾ ਹੋਰ ਵੀ ਬਹੁਤ ਨੌਜਵਾਨ ਨੇ ਜਿਹੜੇ ਇਹ ਨਸ਼ਾ ਵੇਚਦੇ ਨੇ, ਤੇ ਅਸੀਂ ਕਿਹਾ ਵੀ ਤੁਸੀਂ ਕਿਉਂ ਨਹੀਂ ਬੰਦ ਕਰਦੇ? ਸਾਨੂੰ ਕਹਿੰਦੇ ਲਤ ਲੱਗ ਚੁੱਕੀ ਹੈ।
ਅਸੀਂ ਕਿਹਾ ਵੀ ਲੱਤ ਤਾਂ ਚਲੋ ਤੁਸੀਂ ਹੋਰ ਨੂੰ ਵੀ ਲਾਉਂਗੇ, ਵੀ ਤੁਹਾਨੂੰ ਇਹ ਬੰਦ ਕਰਨਾ ਚਾਹੀਦਾ। ਉਸ ਤੋਂ ਬਾਅਦ ਉਹ ਨਸ਼ਾ ਖੁਦ ਵੀ ਨੌਜਵਾਨ ਨਸ਼ੇ ਦੇ ਵਿੱਚ ਸੀ, ਜਿਸ ਦੇ ਕਾਰਨ ਸਾਨੂੰ ਜਿਹੜਾ ਪੰਜਾਬ ਥਾਣਾ ਲੌਂਗੋਵਾਲ ਦੀ ਪੁਲਿਸ ਬੁਲਾ ਕੇ ਉਹਦੇ ਹਵਾਲੇ ਕਰ ਦਿੱਤਾ ਗਿਆ ਸੀ।
ਹੂੰ ਹੂੰ ਠੀਕ ਹੈ, ਤਾਂ ਪਹਿਲਾਂ ਵੀ ਕੋਈ ਚੱਲਣ ਚੱਲ ਰਿਹਾ ਨਸ਼ੇ ਦਾ ਇਦਾਂ ਦਾ ਕੋਈ ਖਾਸ?
ਪਹਿਲਾਂ ਪਹਿਲਾਂ ਹਾਂ ਜੀ ਚੱਲਿਆ ਹੈ। ਅਸੀਂ ਅੱਜ ਤੋਂ ਘੱਟੋ ਘੱਟ 3-4 ਮਹੀਨੇ ਪਹਿਲਾਂ ਪ੍ਰੋਟੈਸਟ ਕੀਤਾ ਪੂਰੇ ਪਿੰਡ ਲੈਵਲ ਤੇ, ਜਿਹਦੇ ਵਿੱਚ ਘੱਟੋ ਘੱਟ 1500 ਦੇ ਕਰੀਬ ਹੈਗੇ ਲੋਕਾਂ ਦਾ ਇਕੱਠ ਹੋਇਆ ਤੇ ਉਸ ਤੋਂ ਬਾਅਦ ਕਈ ਇਹਦੇ ਵਿੱਚ ਮੀਟਿੰਗਾਂ, ਧਰਨੇ, ਮੁਜ਼ਾਹਰੇ ਕੀਤੇ ਗਏ ਅਲੱਗ-ਅਲੱਗ ਥਾਵਾਂ ਦੇ ਉੱਤੇ। ਹੁਣ ਵੀ ਫਿਲਹਾਲ ਅਸੀਂ ਇਹਦੇ ਮੁੱਦੇ ਤੇ ਕੰਮ ਕਰ ਰਹੇ ਹਾਂ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਜੀ, ਜਿਹੜਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਨੌਜਵਾਨ ਦੇ ਹੱਥੋਂ ਨਸ਼ਾ ਫੜਿਆ ਹੈਗਾ, ਤਾਂ ਕੀ ਹੈ ਪੂਰਾ ਮਾਮਲਾ ਇਹ?
ਇਹ ਮਾਮਲਾ ਜੀ ਇਹ ਹੈ, ਇਹ ਇੱਕ 2 ਦਿਨ ਪਹਿਲਾਂ ਇਹੀ ਮੁੰਡਾ ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਹਨੂੰ ਲੇਬਰ ਚੌਂਕ ਕਿਹਾ ਜਾਂਦਾ ਹੈ, ਅਨਾਜ ਮੰਡੀ ਦੇ ਕੋਲ। ਇੱਥੇ ਬਹੁਤ ਜ਼ਿਆਦਾ ਨਸ਼ਾ ਵਿਕਦਾ ਹੈ, ਚਿੱਟਾ, ਟੀਕੇ, ਕੈਪਸੂਲ, ਆਪਣੀ ਹਰਿਆਣਾ ਮਾਰਕਾ ਦੇਸੀ ਸ਼ਰਾਬ ਜਿਹੜੀ ਹੁੰਦੀ ਹੈ, ਬਹੁਤ ਕੁਛ ਇੱਥੇ ਵਿਕਦਾ ਹੈ। ਪਰ ਪ੍ਰਸ਼ਾਸਨ ਦਾ ਇੱਥੇ ਕੋਈ ਧਿਆਨ ਨਹੀਂ ਹੈਗਾ। SHO ਸਾਹਿਬ ਨਾਲ ਸਾਡੀ ਬਹੁਤ ਵਾਰ ਮੀਟਿੰਗ ਹੋ ਚੁੱਕੀ ਹੈ, ਅਸੀਂ ਉਹਨਾਂ ਨੂੰ ਦੱਸ ਚੁੱਕੇ ਹਾਂ ਵੀ ਇੱਥੇ ਨਸ਼ਾ ਵਿਕਦਾ ਹੈ। ਪ੍ਰਸ਼ਾਸਨ ਕਹਿ ਦਿੰਦਾ ਵੀ ਸਾਡੀ ਸੁਣਵਾਈ ਨਹੀਂ ਜਾਂ ਕੋਈ ਉਹ ਨਹੀਂ ਕਰਦਾ, ਸਾਡੇ ਨਾਲ ਨਹੀਂ ਖੜਦਾ, ਲੋਕ ਸਾਡਾ ਸਾਥ ਨਹੀਂ ਦਿੰਦੇ। ਪਰ ਅਸੀਂ ਸਾਥ ਦਿੰਦੇ ਹਾਂ, ਦੱਸਦੇ ਹਾਂ ਕਿੱਥੇ ਨਸ਼ਾ ਵਿਕਦਾ, ਸਾਰੀ ਅਸੀਂ ਗੱਲਬਾਤ ਕਰਦੇ ਹਾਂ, ਪਰ ਪ੍ਰਸ਼ਾਸਨ ਸਾਡੀ ਬਿਲਕੁਲ ਸੁਣਵਾਈ ਨਹੀਂ ਕਰਦਾ। ਜੇ ਉੱਥੇ ਜਾਂਦੇ ਹਾਂ, SHO ਸਾਹਿਬ ਨਾਲ ਮੀਟਿੰਗ ਹੁੰਦੀ ਹੈ ਤਾਂ SHO ਸਾਹਿਬ ਕਹਿੰਦੇ ਨੇ ਵੀ ਹੋ ਸਕਦਾ ਥਾਣੇ ਦੇ ਵਿੱਚ ਹੀ ਕਾਲੀਆਂ ਭੇਡਾਂ ਹੋਣ। ਪਰ ਜਿਹੜਾ ਮੁੰਡਾ ਇਹ ਫੜਿਆ ਗਿਆ ਹੁਣ, ਉਹਨੇ ਆਪ ਖੁਦ ਕਿਹਾ ਵੀ ASI Ram Singh ਨੇ ਮੈਨੂੰ 2 ਦਿਨ ਪਹਿਲਾਂ ਮੇਰੇ ਕੋਲੋਂ ਕੋਈ ਸਮਾਨ ਫੜਿਆ ਗਿਆ ਸੀ, ਮੈਨੂੰ ਛੱਡਤਾ। ਹੁਣ ਐ ਨਹੀਂ ਪਤਾ ਪੈਸੇ ਲੈ ਕੇ ਛੱਡਿਆ ਜਾਂ ਕਿਵੇਂ ਛੱਡਿਆ, ਉਹ ਸਾਨੂੰ ਨਹੀਂ ਪਤਾ। ਛੱਡਿਆ ਜ਼ਰੂਰ ਹੈ, ਨਾਮ ਲੈਤਾ ASI Ram Singh ਦਾ।
ਤਾਂ ਜਿਹੜੀਆਂ ਸਰਿੰਜਾਂ ਪਾਈਆਂ ਗਈਆਂ ਨੇ, ਕਿਹੜੀ ਜਗ੍ਹਾ ਉਹ, ਕੀ ਪੁਲਿਸ ਉੱਥੇ ਜਾਂਦੀ?
ਇਹ ਅਨਾਜ ਮੰਡੀ ਦੀ ਜਗ੍ਹਾ ਹੈ ਜੀ। ਅਨਾਜ ਮੰਡੀ ਦੇ ਵਿੱਚ ਟਰੱਕ ਯੂਨੀਅਨ ਦੇ ਪਿਛਲੀ ਸਾਈਡ ਬਹੁਤ ਹੀ ਜ਼ਿਆਦਾ ਮੁੰਡੇ ਨਸ਼ਾ ਕਰਦੇ ਨੇ। ਇੱਕ ਇੱਕ ਸਰਿੰਜ ਤੋਂ 10-10 ਮੁੰਡੇ ਨਸ਼ਾ ਲਾ ਰਹੇ ਨੇ। ਇੱਥੇ ਇੰਨੀਆਂ ਜ਼ਿਆਦਾ ਕਿੱਕਰਾਂ ਹੋ ਰਹੀਆਂ ਨੇ। ਬਹੁਤ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਚੀਮਾ ਮੰਡੀ ਨੂੰ ਵੀ ਇਸ ਮੰਡੀ ਦੀ ਸਫਾਈ ਕਰਾਈ ਜਾਵੇ, ਪਰ ਕੋਈ ਸਫਾਈ ਨਹੀਂ ਹੁੰਦੀ। ਇਹਦੇ ਸਰੇਆਮ ਨਸ਼ਾ ਵਿਕਦਾ ਵੀ ਹੈ ਅਤੇ ਲਾਇਆ ਵੀ ਜਾਂਦਾ ਨਸ਼ਾ।
ਜਿਹੜਾ ਲੜਕਾ ਫੜਿਆ ਸੀ ਹੁਣ ਕਿੱਥੇ ਹੈ?
ਇਸ ਟਾਈਮ ਉਹ ਸੁਣਨ ਦੇ ਵਿੱਚ ਆ ਰਿਹਾ ਜੀ, ਉਹਨੂੰ ਛੱਡ ਦਿੱਤਾ ਗਿਆ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਕਰਿਆ। ਬਾ ਇੱਕ ਦਿਨ ਰੱਖਿਆ, ਪਤਾ ਨਹੀਂ ਨਾ ਰੱਖਿਆ, ਉਹਨੂੰ ਛੱਡਤਾ। ਉਹ ਇਸ ਟਾਈਮ ਘਰੇ ਹੈ ਜੀ ਆਪਣੇ।
ਪੁਲਿਸ ਤੁਹਾਡੇ ਕੋਲ ਸੀ, ਸਾਹਮਣੇ ਗੱਡੀ ਖੜੀ ਸੀ, ਉਹ ਕੀ ਕਹਿ ਰਹੇ ਸੀਗੇ?
ਉਹਨਾਂ ਨੇ ਕੁਛ ਨਹੀਂ ਕਿਹਾ ਜੀ, ਉਹ ਕਹਿੰਦੇ ਬਸ ਵੀਡੀਓ ਬੰਦ ਕਰ ਲਓ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ, ਕਹਿੰਦੇ ਅਸੀਂ ਲੈ ਜਾਂਦੇ ਹਾਂ। ਲੈ ਗਏ, ਕੋਈ ਕੇਸ ਨਹੀਂ ਪਾਇਆ, ਕੁਛ ਨਹੀਂ ਕਰਿਆ। ਇਸ ਟਾਈਮ ਉਹ ਮੁੰਡਾ ਘਰੇ ਆ ਆਪਣੇ।
ਉੱਥੇ ਹੀ ਮੀਡੀਆ ਨਾਲ ਗੱਲ ਕਰਦੇ ਹੋਏ SHO Jatinderpal Singh ਨੇ ਦੱਸਿਆ ਕਿ ਨੌਜਵਾਨ ਦੇ ਕੋਲ ਸਿਗਨੇਚਰ ਕੈਪਸੂਲ ਬਰਾਮਦ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਸੰਗਰੂਰ ਨੇ ਆਰਡਰ ਜਾਰੀ ਕੀਤੇ ਨੇ ਕਿ ਡਾਕਟਰ ਦੀ ਪਰਚੀ ਤੋਂ ਬਿਨਾਂ ਇਹ ਕੈਪਸੂਲ ਰੱਖਣਾ ਨਾਜਾਇਜ਼ ਹੈ ਤੇ ਨੌਜਵਾਨ ਦੇ ਖਿਲਾਫ 188 ਦੇ ਤਹਿਤ ਮਾਮਲਾ ਦਰਜ ਕਰ ਲਿਆ।
ਸਾਡੇ ਧਿਆਨ 'ਚ ਆਇਆ ਸੀ, ਇੱਕ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਨਸ਼ੇ ਵਾਲੀ ਗੱਲ ਆ, ਤਾਂ ਲੜਕਾ ਹੈ ਗੁਰਪਾਲ ਸਿੰਘ son of Kewal Singh, tsunami ਪੱਤੀ ਲੌਂਗੋਵਾਲਾ ਦਾ। ਮੌਕੇ 'ਤੇ ਪੁਲਿਸ ਪਾਰਟੀ ਪਹੁੰਚ ਗਈ ਸੀ। ਉਹਦੇ ਕਬਜ਼ੇ ਦੇ ਵਿੱਚੋਂ ਆਪਣੇ ਜਿਹੜੇ ਸਿਗਨੇਚਰ ਦੇ ਕੈਪਸੂਲ ਨੇ ਜਿਹੜੇ ਉਹ ਮਿਲੇ ਸੀ। ਇਹ ਪਤਾ ਲੱਗਿਆ ਕਿ ਇਹ ਖਾਂਦਾ, ਬਟ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਮਾਨਯੋਗ ਡੀਸੀ ਸਾਹਿਬ ਨੇ ਇੱਕ ਆਰਡਰ ਪਾਸ ਕੀਤਾ ਹੋਇਆ ਉਹਨਾਂ ਕੈਪਸੂਲਾਂ ਦੇ ਰਿਗਾਰਡਿੰਗ ਕਿ ਇਹ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ ਲਏ ਜਾ ਸਕਦੇ ਔਰ ਇਹਨਾਂ ਦੀ ਇੱਕ ਹੱਦ ਹੈ, ਉਦੋਂ ਤੋਂ ਜ਼ਿਆਦਾ ਤੁਸੀਂ ਆਪਣੇ ਕਬਜ਼ੇ 'ਚ ਨਹੀਂ ਰੱਖ ਸਕਦੇ, ਜਿਸ ਕਰਕੇ ਉਹ ਆਰਡਰਾਂ ਨੂੰ ਦੇ ਤਹਿਤ ਅਸੀਂ ਉਹਦੇ 'ਤੇ 188 ਦਾ ਜਿਹੜਾ ਹੈਗਾ IPC ਦੇ ਤਹਿਤ ਪਰਚਾ ਦਰਜ ਕਰਤਾ ਸੀ ਔਰ ਉਹ ਬੇਲੇਬਲ ਅਫੈਂਸ ਹੈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਉਹ ਇੱਕ ਮੈਡੀਸਨ ਹੈ ਜਿਹਨੂੰ ਅਸੀਂ ਜ਼ਿਆਦਾ ਮਾਤਰਾ ਦੇ ਵਿੱਚ ਆਪਦੇ ਕੋਲ ਰੱਖ ਨਹੀਂ ਸਕਦੇ, ਬਟ ਉਹ NDPS ਦੇ ਤਹਿਤ ਨਹੀਂ ਆਉਂਦੀ। ਦੇਖੋ ਜੀ, ਉੱਥੇ ਨੇੜੇ ਹਸਪੀਟਲ ਨੇ, ਦਵਾਈ ਦੀਆਂ ਦੁਕਾਨਾਂ ਵਗੈਰਾ ਨੇ। ਮੋਸਟਲੀ ਅਸੀਂ ਤਾਂ ਇਹਨਾਂ ਨੂੰ ਵੀ ਗੱਲ ਕਹਿੰਦੇ ਹੁੰਦੇ ਹਾਂ ਕਿ ਜਿਹੜਾ ਇਹੋ ਜਿਹਾ ਡਿਸਪੋਜ਼ਲ ਸਮਾਨ ਹੈ ਹਸਪੀਟਲ ਵਾਲਿਆਂ ਨੂੰ ਵੀ ਉਹ ਵੀ ਨਹੀਂ ਇਸ ਤਰ੍ਹਾਂ ਸਿੱਟਣਾ ਚਾਹੀਦਾ, ਉਹ ਇਸ ਤਰ੍ਹਾਂ ਸਿੱਟ। ਪਰ ਕੀ ਕੋਈ ਇਹੋ ਜਿਹੀ ਐਡੀ ਵੱਡੀ ਗੱਲ ਨਹੀਂ ਮੇਰੇ ਧਿਆਨ 'ਚ ਆਈ ਕੋਈ, ਪਰੰਤੂ ਫਿਰ ਵੀ ਅਸੀਂ ਆਪਣੀ ਜਿਹੜੀ ਗਸ਼ਤ ਹੈ ਪ੍ਰੋਪਰ ਲਾਈ ਹੋਈ ਹੈ ਔਰ ਰਾਹੇ ਉਗਾਹੇ ਜੋ ਵੀ ਹੈਗਾ ਇਹੋ ਜਿਹੇ ਬੰਦਿਆਂ ਨੂੰ ਚੈੱਕ ਵੀ ਕੀਤਾ ਜਾਂਦਾ।
ਦੇਖਿਆ ਜਾਵੇ ਤਾਂ ਨਸ਼ਾ ਇਸ ਕਦਰ ਵੱਧ ਚੁੱਕਿਆ ਹੈ ਕਿ ਆਏ ਦਿਨ ਅਜਿਹੀਆਂ ਵੀਡੀਓ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਸਾਡੀ ਪੰਜਾਬ ਦੀ ਨੌਜਵਾਨੀ ਲਗਾਤਾਰ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।